ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰ ਦੀ ਗੱਲ ਆ ਕਿ ਇੱਕ ਸਰਕਾਰੀ ਅਧਿਕਾਰੀ 5 ਸਟਾਰ ਹੋਟਲ ਦੇ ਵਿੱਚੋਂ ਖਾਣਾ ਖਾਣ ਤੋਂ ਬਾਅਦ ਆਪਣੇ ਬੇਟੇ ਦੇ ਨਾਲ ਜਦੋਂ ਘਰ ਨੂੰ ਵਾਪਸ ਜਾਂਦੇ ਆ, ਤਾਂ ਜਦੋਂ ਗੱਡੀ ਦੇ ਵਿੱਚ ਬੈਠਦੇ ਆ ਤਾਂ ਉਸ ਦਾ ਪਿਤਾ ਆਪਣੇ ਅਹੁਦੇ ਦੇ ਗੁਣ ਗਾਉਣ ਲੱਗ ਜਾਂਦਾ। ਉਸ ਨੂੰ ਦੱਸਦਾ ਕਿ ਮੈਂ ਐਦਾਂ ਕਰ ਦਿੱਤਾ, ਮੈਂ ਉਦਾਂ ਕਰ ਦਿੱਤਾ। ਆਪਣੇ ਹਲੇ ਰੋਹਬ ਦੇ ਬਾਰੇ ਦੱਸਦਾ ਹੀ ਹੁੰਦਾ ਕਿ ਇੰਨੇ ਨੂੰ ਉਹਨਾਂ ਦੀ ਗੱਡੀ ਨੂੰ ਇੱਕ ਪੁਲਿਸ ਕਰਮੀ ਹੱਥ ਦੇ ਕੇ ਰੋਕ ਲੈਂਦਾ। ਉਹ ਜਿਹੜਾ ਸਰਕਾਰੀ ਅਧਿਕਾਰੀ ਹੁੰਦਾ, ਉਸ ਨੂੰ ਹੋਰ ਵੀ ਗੁੱਸਾ ਆ ਜਾਂਦਾ ਕਿ ਇਸ ਪੁਲਿਸ ਕਰਮੀ ਨੇ ਮੇਰੀ ਗੱਡੀ ਨੂੰ ਕਿਵੇਂ ਰੋਕਿਆ। ਤਾਂ ਉਸ ਪੁਲਿਸ ਕਰਮੀ ਨੇ ਕੋਲੇ ਆ ਕੇ ਕਿਹਾ ਕਿ ਹਾਂਜੀ, ਦਿਖਾਓ ਆਪਣਾ ਤੁਸੀਂ ਡਰਾਈਵਿੰਗ ਲਾਇਸੈਂਸ ਦਿਖਾਓ, ਮੈਂ ਤੁਹਾਡਾ ਚਲਾਨ ਕਰਨਾ। ਤਾਂ ਉਹ ਅਧਿਕਾਰੀ ਜਿਹੜਾ ਵਿੱਚ ਬੈਠਾ ਹੁੰਦਾ ਗੱਡੀ ਦੇ, ਉਹ ਕਹਿੰਦਾ ਕਿ ਕਾਹਦਾ ਚਲਾਨ ਬਈ, ਕੀ ਗੱਲ ਬਈ, ਕਾਹਦਾ ਚਲਾਨ? ਕੀ ਤੂੰ ਮੈਨੂੰ ਹਲੇ ਚੰਗੀ ਤਰ੍ਹਾਂ ਲੱਗਦਾ ਜਾਣਦਾ ਨਹੀਂ ਹੈ, ਤੂੰ ਮੇਰੇ ਅਹੁਦੇ ਬਾਰੇ ਤੈਨੂੰ ਪਤਾ ਨਹੀਂ ਹੈਗਾ ਹਲੇ ਕੁਛ। ਜਦੋਂ ਇੰਨੀਆਂ ਗੱਲਾਂ ਉਹ ਵਿਅਕਤੀ ਪੁਲਿਸ ਕਰਮੀ ਨੂੰ ਕਹਿੰਦਾ ਤਾਂ ਪੁਲਿਸ ਵਾਲਾ ਕਹਿੰਦਾ ਕਿ ਜੀ ਠੀਕ ਆ, ਤੁਸੀਂ ਜੋ ਵੀ ਹੋਵੋਗੇ ਠੀਕ ਆ, ਪਰ ਮੈਨੂੰ ਤੁਸੀਂ ਆਪਣਾ ਡਰਾਈਵਿੰਗ ਲਾਇਸੈਂਸ ਦਿਖਾਓ, ਨਹੀਂ ਤਾਂ ਮੈਂ ਤੁਹਾਡਾ ਚਲਾਨ ਕਰਨਾ। ਉਹ ਕਹਿੰਦਾ ਕਿ ਤੂੰ ਮੈਨੂੰ ਦੱਸ ਤਾਂ ਸਹੀ, ਚਲਾਨ ਕਰਨਾ ਕਾਹਦਾ? ਉਹ ਕਹਿੰਦਾ ਜੀ ਤੁਹਾਡੇ ਸੀਟ ਬੈਲਟ ਨਹੀਂ ਲਾਈ ਹੋਈ, ਤੁਹਾਡੇ ਨਾਲ ਬਰਾਬਰ ਦੀ ਸੀਟ ਦੇ ਉੱਤੇ ਤੁਹਾਡਾ ਬੇਟਾ ਬੈਠਾ, ਉਹਦੇ ਵੀ ਸੀਟ ਬੈਲਟ ਨਹੀਂ ਲਾਈ ਹੋਈ, ਤੁਸੀਂ ਆਪ ਤਾਂ ਗਲਤੀ ਕਰ ਰਹੇ ਹੋ, ਆਪਣੇ ਬੱਚੇ ਨੂੰ ਵੀ ਗਲਤ ਕਰਵਾ ਰਹੇ ਹੋ।